Mircha mithu diyan.
Hello ਦੋਸਤੋ, ਮੈਂ ਤੁਹਾਡਾ ਮਿੱਠੂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਮਿਰਚਾਂ ਮਿੱਠੂ ਦੀਆਂ। ਸੋ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ ਬਿਜਲੀ ਵਿਭਾਗ ਨੂੰ ਤੇ ਨਾਲ ਦੀ ਨਾਲ ਉਸ ਡਿਪਾਰਟਮੈਂਟ ਨੂੰ ਜਿਹੜਾ ਬਿਲਡਿੰਗਸ ਤੇ ਮਾਲਸ, ਕਮਰਸ਼ੀਅਲ ਬਿਲਡਿੰਗਸ ਔਰ ਜਿਹੜੇ ਵੱਡੇ ਵੱਡੇ ਮਾਲਸ ਹੁੰਦੇ ਆ, ਸ਼ਾਪਿੰਗ ਮਾਲਸ, ਇਹਨਾਂ ਨੂੰ ਮਨਜ਼ੂਰੀ ਦਿੰਦਾ। ਚਾਹੇ ਉਹ ਤੁਹਾਡਾ ਕਾਰਪੋਰੇਸ਼ਨ ਦਾ ਕੋਈ ਬਿਲਡਿੰਗ ਵਿਭਾਗ ਹੋਵੇ ਤੇ ਚਾਹੇ ਦੂਸਰਾ ਕੋਈ ਵਿਭਾਗ ਹੋਵੇ। ਕਾਰਨ ਬਿਜਲੀ ਦੇ ਨਾ ਅੱਜ ਕੱਲ੍ਹ ਕੱਟ ਬੜੇ ਲੱਗਦੇ ਪਏ ਆ ਔਰ ਫਲਕਚੁਏਸ਼ਨ ਵੀ ਇੰਨੀ ਕੁ ਹੁੰਦੀ ਪਈ ਆ, ਪੁੱਛੋ ਕੁਛ ਨਾ। ਬਸ ਬਿਜਲੀ ਮਿੰਟ ਮਿੰਟ ਬਾਅਦ ਹੀ ਕਦੀ ਆਂਦੀ, ਕਦੀ ਜਾਂਦੀ, ਕਦੀ ਆਂਦੀ, ਕਦੀ ਜਾਂਦੀ। ਇਹ ਤਾਂ ਇਦਾਂ ਦਾ ਹੀ ਕੰਮ ਹੋ ਗਿਆ ਜਿੱਦਾਂ ਛੋਟੇ ਛੋਟੇ ਨਿਆਣੇ ਜਿਹੜੇ ਨਾ ਲੁਕਣ ਮੀਟੀ ਖੇਡਣ ਵੇਲੇ ਕਹਿੰਦੇ ਹੁੰਦੇ, "ਆ ਜਾਵਾਂ ਕਿ ਨਾ, ਆ ਜਾਵਾਂ ਕਿ ਨਾ?" ਬੱਤੀ ਦਾ ਵੀ, ਬਿਜਲੀ ਦਾ ਵੀ ਇਹੀ ਹਾਲ ਹੋ ਗਿਆ। ਦੱਸੋ ਕੀ ਕਰਾਂਗੇ ਅਸੀਂ? ਹੁਣ ਤਾਂ ਉਹ ਨਿਆਣੇ ਇੱਕ ਕਹਾਵਤ ਬੋਲਣ ਲੱਗ ਪਏ ਆ, "ਰੱਬਾ ਰੱਬਾ ਬਿਜਲੀ ਲਿਆ, ਸਾਡਾ ਛੁੱਟੀਆਂ ਦਾ ਕੰਮ ਤੂੰ ਫਟਾਫਟ ਖਤਮ ਕਰਾ।" ਸੋ ਕਰੀਏ ਕੀ? ਬੜੇ ਜੁਮਲੇ ਬਣਦੇ ਜਾ ਰਹੇ। ਉਹ ਮੈਨੂੰ ਤਾਂ ਹੁਣ ਐਂ ਲੱਗਦਾ ਵੀ ਆਪਾਂ ਨੂੰ ਨਾ ਕੋਈ ਸਿਆਣਾ ਹੀ ਕਰਨਾ ਪੈਣਾ ਤੇ ਸਿਆਣੇ ਦੇ ਕੋਲੋਂ ਕੋਈ ਬਿਜਲੀ ਕੱਟ ਨਿਵਾਰਨ ਯੰਤਰ ਕੋਈ ਬਣਵਾ ਕੇ ਆਪਣੇ ਘਰ ਦੇ ਬਾਹਰ ਲਵਾਉਣਾ ਪੈਣਾ, ਜਿਹੜਾ ਕੱਟਾਂ ਤੋਂ ਤੇ ਆਹ ਜਿਹੜੀ ਘੱਟ ਵੱਧ ਵੋਲਟੇਜ ਹੁੰਦੀ ਹੈ, ਇਹ ਤੋਂ ਸਾਡਾ ਛੁਟਕਾਰਾ ਹੋ ਸਕੇ। ਕਿਉਂਕਿ ਹੋਰ ਤਾਂ ਕੋਈ ਮੈਨੂੰ ਸਿਆਣਾ ਲੱਭਦਾ ਹੀ ਨਹੀਂ ਪਿਆ ਇਹਨਾਂ ਦੇ ਵਿਭਾਗ ਦੇ ਵਿੱਚ ਖਾਸ ਤੌਰ ਤੇ। ਕਾਰਨ ਵਿਭਾਗ ਦੀਆਂ ਆਪਣੀਆਂ ਹਦਾਇਤਾਂ ਕਿ ਜਿੰਨੇ ਕਿਲੋ ਵਾਟ ਦਾ ਤੁਸੀਂ ਭਾਈ ਮੀਟਰ ਜਿਹੜਾ ਪਾਸ ਕਰਾਇਆ, ਕਨੈਕਸ਼ਨ ਪਾਸ ਕਰਾਇਆ, ਉਹਦੇ ਅਕੋਰਡਿੰਗਲੀ ਹੀ ਬੱਤੀ ਬਾਲਣੀ ਹੈ, ਉਹਦੇ ਅਕੋਰਡਿੰਗਲੀ ਲਾਈਟ ਜਿਹੜੀ ਆ ਤੁਸੀਂ ਇਸਤੇਮਾਲ ਕਰ ਸਕਦੇ ਆ। ਅਗਰ ਉਸ ਤੋਂ ਜ਼ਿਆਦਾ ਤੁਸੀਂ ਕਰਦੇ ਆ ਤਾਂ ਫਿਰ ਲੋਡ ਪਏਗਾ। ਇਸ ਪਤਾ ਵੀ ਹੈ, ਇਹਨਾਂ ਦੀਆਂ ਹਦਾਇਤਾਂ ਵੀ ਆ, ਨਕਸ਼ਾ ਇਹਨਾਂ ਨੇ ਲਿਆ ਹੁੰਦਾ ਉਹਨਾਂ ਕੋਲੋਂ, ਜਿਹੜਾ ਜਦੋਂ ਅਸੀਂ ਆਪਣੀ ਘਰ ਦੀ ਫਿਟਿੰਗ ਕਰਾਉਂਦੇ ਹਾਂ, ਪ੍ਰੋਜੈਕਟ ਰਿਪੋਰਟ ਦੇ ਵਿੱਚ ਬਿਜਲੀ ਦਾ ਸਾਰਾ ਨਕਸ਼ਾ ਲੱਗਿਆ ਹੁੰਦਾ ਵੀ ਕਿੰਨੇ ਕਿੰਨੇ ਇਹਨਾਂ ਦੇ ਲੋਡ ਹੋਊਗਾ ਤੇ ਉਸ ਹਿਸਾਬ ਦੇ ਨਾਲ ਲੋਡ ਪਾਸ ਕੀਤਾ ਜਾਂਦਾ। ਪਰ ਪਤਾ ਨਹੀਂ ਕਿਉਂ ਫਿਰ ਬਿਜਲੀ ਵਿਭਾਗ ਦਾ ਜਿਹੜਾ ਹੈਗਾ ਉਸ ਲਾਈਨ ਦੇ ਵਿੱਚ, ਉਸ ਮੁਹੱਲੇ ਦੇ ਵਿੱਚ, ਉਸ ਇਲਾਕੇ ਦੇ ਵਿੱਚ ਵੋਲਟੇਜ ਕਿੱਦਾਂ ਘਟ ਜਾਂਦੀ ਔਰ ਇਹ ਫਟਾਫਟ ਵੱਡਾ ਟਰਾਂਸਫਾਰਮਰ ਰੱਖਣ ਤੁਰ ਪੈਂਦੇ ਆ। ਔਰ ਮੈਂ ਤਾਂ ਬੜਾ ਹੈਰਾਨ ਆ ਔਰ ਇਹਨਾਂ ਦੀ ਸਿਆਣਪ ਤੇ ਵੀ, ਵੀ ਕਿੱਦਾਂ ਇਹ ਹਿੱਟ ਐਂਡ ਟਰਾਇਲ ਦੇ ਨਾਲ ਕਿੱਦਾਂ ਰੱਖ ਦਿੰਦੇ ਆ ਵੀ ਭਾਈ ਟਰਾਂਸਫਾਰਮਰ। ਮੈਂ ਪੁੱਛਿਆ ਵੀ ਆ, ਪਰ ਉਹ ਤਾਂ ਪਾਣੀ ਨਹੀਂ ਪੈਣ ਦਿੰਦੇ ਪੈਰਾਂ ਦੇ ਉੱਤੇ। ਪੁੱਛਿਆ ਸੀ, "ਭਾਈ ਕਿੱਦਾਂ ਤੁਸੀਂ ਰੱਖਦੇ ਆ?" ਕਹਿੰਦੇ, "ਸਾਡੇ ਕੋਲ ਕਲੈਂਪ ਮੀਟਰ ਹੁੰਦੇ, ਦੂਜੇ ਮੀਟਰ ਹੁੰਦੇ।" ਪਰ ਮੈਂ ਕਿਹਾ, ਜੇ ਸਾਰਾ ਕੰਮ ਤੁਸੀਂ ਪੂਰੀ ਦਰੁਸਤਗੀ ਨਾਲ ਰੱਖਿਆ ਤੇ ਫਿਰ ਇੱਕ ਇੱਕ ਮਿੰਟ ਬਾਅਦ ਲਾਈਟ ਕਿੱਦਾਂ ਜਾ ਸਕਦੀ ਹੈ ਭਾਈ? ਵੋਲਟੇਜ ਕਿੱਦਾਂ ਡ੍ਰੌਪ ਹੋ ਸਕਦੀ ਹੈ? ਇਹਦਾ ਕਾਰਨ ਤਾਂ ਸਿਰਫ ਇੱਕ ਹੀ ਹੁੰਦਾ, ਜਦੋਂ ਪਿੱਛੋਂ ਕਰੰਟ ਘੱਟ ਆ ਰਿਹਾ, ਬਿਜਲੀ ਘੱਟ ਆ ਰਹੀ ਆ, ਅੱਗੇ ਉਹਦੀ ਜਿਹੜੀ ਕੰਜ਼ੰਪਸ਼ਨ ਆ ਉਹ ਬਹੁਤ ਜ਼ਿਆਦਾ ਹੋ ਰਹੀ ਹੈ, ਤੇ ਫਿਰ ਕਿਤੇ ਨਾ ਕਿਤੇ ਲਾਈਨ ਦੇ ਉੱਤੇ ਭਾਰ ਪੈਣਾ ਤੇ ਬਿਜਲੀ ਜਾਣੀ ਜਾਣੀ ਹੈ ਜਾਂ ਵੋਲਟੇਜ ਘੱਟ ਵੱਧ ਹੋਣੀ ਹੋਣੀ ਹੈ। ਸੋ ਬਹੁਤ ਸਾਰੇ ਲੋਕਾਂ ਦਾ ਅੰਦਰ ਸਵਾਦ ਖਰਾਬ ਹੁੰਦਾ ਜਦੋਂ ਕੰਮ ਕਰਦੇ ਹੁੰਦੇ ਆ, ਬੈਠੇ ਹੁੰਦੇ ਆ, ਲਾਈਟ ਚਲ ਗਈ ਯਾਰ। ਹੁਣ ਤਾਂ ਜਿਹੜਾ ਇਨਵਰਟਰ ਵੀ ਚਾਰਜ ਨਹੀਂ ਹੁੰਦੇ ਪਏ। ਹੁਣ ਦੱਸੋ ਕੀ ਕਰੀਏ?
ਇਹ ਤਾਂ ਕੋਈ ਫੈਰਾਡੇ ਨੂੰ ਹੀ ਲੈ ਕੇ ਆਣਾ ਪੈਣਾ ਇੱਥੇ ਪੰਜਾਬ ਦੇ ਵਿੱਚ, ਫੇਰ ਭਾਵੇਂ ਇੱਥੇ ਦਾ ਕੋਈ ਹੱਲ ਹੋਵੇ। ਹੁਣ ਦੱਸੋ, ਜੇ ਲੋਕ ਸਿਆਣਿਆਂ ਕੋਲ ਨਾ ਜਾਣ ਤੇ ਫਿਰ ਕਿੱਥੇ ਜਾਣ? ਕਿਉਂਕਿ ਇੰਜੀਨੀਅਰਿੰਗ ਕਰਕੇ ਆਏ ਏਡੇ ਏਡੇ ਪੜ੍ਹੇ ਲਿਖੇ ਬੰਦੇ ਜਿਹੜੇ ਵਿਭਾਗ ਦੇ ਵਿੱਚ ਭਰਤੀ ਹੋਏ, ਕੰਮ ਕਰਦੇ ਪਏ ਆ, ਤੇ ਉਹਨਾਂ ਕੋਲ ਇਹ ਪ੍ਰੋਬਲਮ ਸੂਤ ਕਿਉਂ ਨਹੀਂ ਆਉਂਦੀ ਪਈ? ਕਿਉਂ ਇਹ ਪ੍ਰੋਬਲਮ ਸੌਰਟ ਆਊਟ ਨਹੀਂ ਹੋ ਰਹੀ? ਕਿੱਥੇ ਗਏ ਸਾਰੇ ਸਾਡੇ ਮਹਿਕਮੇ? ਵੱਡੇ ਵੱਡੇ ਅਫਸਰ ਬੈਠੇ ਆ, ਪੂਰੀ ਅਫਸਰਾਂ ਦੀ ਚੇਨ ਬੈਠੀ ਆ। ਐਸੀ ਗੱਲ ਨਹੀਂ, ਵਿਭਾਗ ਦੇ ਵਿੱਚ ਇਮਾਨਦਾਰ ਅਫਸਰ ਵੀ ਹੋਣਗੇ, ਪੂਰੇ ਇੰਟੈਲੀਜੈਂਟ ਬੰਦੇ ਵੀ ਹੋਣਗੇ, ਪਰ ਕਿਤੇ ਨਾ ਕਿਤੇ ਫਿਰ ਲਾਤੇ ਹੋਣੇ ਆ ਖੂੰਜੇ ਦੇ ਉੱਤੇ, ਜਿਹੜਾ ਇਹ ਬੱਤੀ ਵਾਲਾ ਸਿਲਸਿਲਾ ਜਿਹੜਾ ਹੈਗਾ ਉਹ ਸੂਤ ਨਹੀਂ ਆ ਰਿਹਾ, ਕੰਮ ਲਾਈਨ ਤੇ ਨਹੀਂ ਆ ਰਿਹਾ। ਹੁਣ ਅਗਲੀ ਗੱਲ ਕਰਦੇ ਆ ਬਿਲਡਿੰਗ ਦੀ। ਭਾਈ, ਜਦੋਂ ਤੁਸੀਂ ਵੱਡੇ ਵੱਡੇ ਮਾਲਜ਼ ਨੂੰ ਪਰਮਿਸ਼ਨ ਦਿੱਤੀ, ਤੁਹਾਨੂੰ ਪਤਾ ਹੀ ਸੀਗਾ ਵੀ ਸਾਡੇ ਕੋਲ ਜਿਹੜੀ ਆ ਲਾਈਟ ਹੈ ਕਿੰਨੀ ਤੇ ਕਿੰਨਿਆਂ ਨੂੰ ਅਸੀਂ ਪਰਮਿਸ਼ਨ ਦਿੰਦੇ ਪਏ ਹਾਂ। ਔਰ ਮੈਂ ਅੱਜ ਤੱਕ ਇਦਾਂ ਦੇਖਿਆ ਨਹੀਂ ਹੈ ਵੀ ਕਿਤੇ ਕੋਈ ਇਦਾਂ ਦਾ ਸਿਸਟਮ ਸਾਨੂੰ ਨਜ਼ਰ ਆਉਂਦਾ ਹੋਵੇ ਕਿ ਜਿਹੜੀ ਲਾਈਟ ਦੀ ਕਮੀ ਨੂੰ ਪਹਿਲਾਂ ਪੂਰਾ ਕੀਤਾ ਜਾਵੇ ਤੇ ਡਿਵੈਲਪਮੈਂਟ ਪ੍ਰੋਜੈਕਟਸ ਨੂੰ ਅਸੀਂ ਬਾਅਦ ਦੇ ਵਿੱਚ ਆਪਣੇ ਇੱਥੇ ਜਿਹੜਾ ਉਹ ਲੈ ਕੇ ਆਈਏ। ਖਾਸ ਤੌਰ ਤੇ ਮੈਂ ਮਾਲਜ਼ ਦੀ ਗੱਲ ਕਰਦਾ, ਚਲੋ ਇੰਡਸਟਰੀਜ਼ ਵਗੈਰਾ ਦੀ ਗੱਲ ਤਾਂ ਅਸੀਂ ਛੱਡ ਦਿੰਦੇ ਹਾਂ। ਇਦਾਂ ਮੈਨੂੰ ਲੱਗਿਆ ਨਹੀਂ। ਜਿਹਦਾ ਦਿਲ ਕੀਤਾ ਕਿਤੇ ਵੀ ਯੂਨੀਵਰਸਿਟੀ ਬਣਾ ਕੇ ਬਹਿ ਜਾਂਦਾ, ਉਹ ਯੂਨੀਵਰਸਿਟੀ ਦੇ ਵਿੱਚ ਹੁਣ 25-25, 50-50 ਹਜ਼ਾਰ ਬੰਦਾ ਆ ਕੇ ਬਹਿ ਜਾਂਦਾ, ਤੇ ਜਦੋਂ ਇੱਕ ਤਰ੍ਹਾਂ ਦਾ ਸਮਝ ਲਓ ਵੀ ਛੋਟਾ ਵੱਡਾ ਸ਼ਹਿਰ ਹੀ ਲਾਗੇ ਬਸ ਜਾਂਦਾ। ਜਦੋਂ ਇਦਾਂ ਦੇ ਪ੍ਰੋਜੈਕਟ ਆਉਣਗੇ ਤੇ ਲਾਈਟ ਦੀ ਕੰਜ਼ੰਪਸ਼ਨ ਤਾਂ ਵਧਣੀ ਹੈ। ਤੇ ਜੇ ਸਰਕਾਰ ਕੋਲ ਇਹਦਾ ਡਾਟਾ ਹੈਗਾ ਤੇ ਸਰਕਾਰ ਉਹਨਾਂ ਨੂੰ ਪਰਮਿਸ਼ਨ ਦੇਣ ਤੋਂ ਪਹਿਲਾਂ ਪ੍ਰਬੰਧ ਤਾਂ ਕਰ ਹੀ ਸਕਦੀ ਹੈ ਨਾ ਇਲੈਕਟ੍ਰਿਸਿਟੀ ਦਾ ਵੀ ਸਾਡੇ ਕੋਲ ਪ੍ਰਬੰਧ ਕਿੰਨਾ ਹੈਗਾ। ਜੇ ਅਸੀਂ ਅਗਾਊਂ ਪ੍ਰਬੰਧ ਕੀਤਾ ਹੋਊਗਾ, ਫਿਰ ਅਸੀਂ ਪ੍ਰੋਜੈਕਟਸ ਨੂੰ ਜਿਹੜੀ ਆ ਉਹ ਪ੍ਰਵਾਨਗੀ ਦਈਏ, ਤੇ ਫਿਰ ਆਪਣੇ ਆਪ ਹੀ ਸਾਰਾ ਕੰਮ ਸੈੱਟ ਚੱਲੂਗਾ। ਸੋ ਹੁਣ ਵੀ ਅਸੀਂ ਇੱਥੇ ਇਨਵੈਸਟ ਪੰਜਾਬ ਕਰਾ ਰਹੇ ਹਾਂ, ਕਦੀ ਕੁਛ ਕਰਾ ਰਹੇ ਹਾਂ। ਠੀਕ ਆ, ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਅਸੀਂ ਚਾਹੁੰਦੇ ਹਾਂ ਕਿ ਇੰਡਸਟਰੀ ਲੱਗੇ, ਹੋਰ ਵੀ ਜਿਹੜੇ ਆ ਬਿਜ਼ਨਸ ਪ੍ਰੋਜੈਕਟਸ ਵੱਡੇ ਵੱਡੇ ਆਉਣ, ਸਾਡੀ ਸਟੇਟ ਨੂੰ ਰੈਵਨਿਊ ਆਊਗਾ ਤੇ ਸਾਡੇ ਖਜ਼ਾਨੇ ਤੇ ਜਿਹੜਾ ਹੈਗਾ ਉਹ ਜਿਹੜਾ ਵਿੱਤੀ ਬੋਝ ਆ ਉਹ ਘਟੂਗਾ। ਪਰ ਨਾਲ ਦੀ ਨਾਲ ਇੱਕ ਕੋਆਰਡੀਨੇਸ਼ਨ, ਇੱਕ ਪ੍ਰੋਪਰ ਪਲੈਨਿੰਗ ਹੋਵੇ। ਨਾ ਪਲੈਨਿੰਗ ਆ, ਨਾ ਕੋਆਰਡੀਨੇਸ਼ਨ ਆ, ਬਸ ਜਿਹੜਾ ਨਾ ਬਸ ਤਾਂ ਆਪਣਾ ਆਪਣੇ ਪਿਆ, ਸਾਰੇ ਚੌਧਰੀ ਬਣ ਗਏ ਆ। ਕੋਈ ਹੈ ਹੀ ਨਹੀਂ, ਕੋਈ ਸਿਸਟਮ ਹੀ ਨਹੀਂ ਹੈਗਾ। ਜਿੰਨੀ ਦੇਰ ਤੱਕ ਅਸੀਂ ਇੱਕ ਪ੍ਰੋਪਰ ਕੋਆਰਡੀਨੇਸ਼ਨ ਦੇ ਨਾਲ ਸਿਸਟਮ ਨੂੰ ਪਰੋ ਕੇ ਥੱਲੇ ਤੱਕ ਸਿਸਟਮ ਸਾਰਾ ਸੈੱਟ ਨਹੀਂ ਕਰਨਾ, ਉਨੀ ਦੇਰ ਤੱਕ ਕੰਮ ਜਿਹੜਾ ਹੈ ਘੱਟੋ ਘੱਟ ਬਿਜਲੀ ਦਾ, ਲਾਈਟ ਦਾ, ਉਹ ਪੂਰਾ ਨਹੀਂ ਹੋਣਾ। ਆ 11 ਜੂਨ ਨੂੰ ਹੁਣ ਪੀਕ ਤੇ ਸੀ ਸਾਡੀ ਡਿਮਾਂਡ ਜਿਹੜੀ ਇਲੈਕਟ੍ਰਿਸਿਟੀ ਦੀ, ਪਰ ਫਿਰ ਜਿਹੜਾ ਹੈਗਾ ਉਹ ਡਿਪਾਰਟਮੈਂਟ ਨੇ ਧਿਆਨ ਨਹੀਂ ਦਿੱਤਾ।
ਸੋ ਬਿਲਡਿੰਗ ਡਿਪਾਰਟਮੈਂਟਸ ਦੇ ਵਿੱਚ ਜਦੋਂ ਅਸੀਂ ਬਿਲਡਿੰਗਾਂ ਬਣਾਉਂਦੇ ਆ, ਤੇ ਬਿਲਡਿੰਗਾਂ ਦੇ ਵਿੱਚ ਅਸੀਂ ਇਹ ਤਾਂ ਦੇਖਣਾ ਹੀ ਆ ਨਾ ਭਾਈ ਵੀ ਬਿਲਡਿੰਗ ਜਿਹੜੀ ਆ ਉਹ ਕਿਸ ਡਾਇਰੈਕਸ਼ਨ ਦੇ ਵਿੱਚ ਅਸੀਂ ਬਣਾ ਰਹੇ ਹਾਂ, ਕਿੱਦਾਂ ਦੀ ਬਣਾ ਰਹੇ ਹਾਂ, ਉਹਦੀ ਇਨਫਰਾਸਟ੍ਰਕਚਰ ਕਿੱਦਾਂ ਦਾ, ਉਹਦੀ ਜਿਹੜੇ ਆ ਮੈਪ ਕਿੱਦਾਂ ਦਾ ਹੈਗਾ, ਕੀ ਉਹ ਐਨਰਜੀ ਸੇਵਿੰਗ ਬਿਲਡਿੰਗ ਬਣ ਰਹੀ ਹੈ ਕਿ ਨਹੀਂ ਬਣ ਰਹੀ, ਐਨਰਜੀ ਐਫੀਸ਼ੀਐਂਟ ਬਿਲਡਿੰਗ ਹੈ ਕਿ ਨਹੀਂ ਹੈ। ਤੁਸੀਂ ਐਗਜ਼ਾਮਪਲ ਲਓ ਚੰਡੀਗੜ੍ਹ ਦੀ। ਅੱਜ ਤੋਂ 50-60 ਸਾਲ ਪਹਿਲਾਂ ਚੰਡੀਗੜ੍ਹ ਜਦੋਂ ਬਣਾਇਆ ਗਿਆ ਸੀ, ਇਸ ਮੰਤਵ ਨਾਲ ਹੀ ਬਣਾਇਆ ਗਿਆ ਸੀ ਕਿ ਮਾਡਰਨ ਸ਼ਹਿਰ ਆ, ਬਾਕੀ ਸ਼ਹਿਰ ਆਪਣੀ ਡਿਵੈਲਪਮੈਂਟ ਦੇ ਵਿੱਚ ਇਹਦਾ ਡਿਵੈਲਪਮੈਂਟ ਮਾਡਲ ਜਿਹੜਾ ਹੈਗਾ ਯੂਜ਼ ਕਰਨਗੇ। ਪਰ ਕਿੱਥੇ? ਇੱਥੇ ਤਾਂ ਫਿਰ ਪੈਸੇ ਖਾਣ ਦੇ ਲਈ ਜਾਂ ਆਪਣੇ ਚਹੇਤਿਆਂ ਨੂੰ ਪਲਾਟ ਵੰਡਣ ਦੇ ਲਈ ਅਰਬਨ ਅਸਟੇਟ ਜਾਂ ਕੋਈ ਹੋਰ ਬੜੇ ਬੜੇ ਕਿਹੜੇ ਕਿਹੜੇ ਐਵਨਿਊ ਬਣਾ ਦਿੱਤੇ ਜਾਂਦੇ। ਹੁਣ ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਤਾ ਤਾਂ ਸਾਰਿਆਂ ਨੂੰ ਹੀ ਆ। ਜਦੋਂ ਫਿਰ ਕਿਤੇ ਈਡੀ, ਇਨਕਮ ਟੈਕਸ ਜਾਂ ਕੋਈ ਵਿਜੀਲੈਂਸ ਦੀ ਟੀਮ ਆ ਕੇ ਛਾਪਾ ਮਾਰਦੀ ਆ, ਫਿਰ ਪਤਾ ਲੱਗਦਾ ਕਿਹੜੇ ਕਿਹੜੇ ਅਧਿਕਾਰੀ ਦੇ ਕਿੰਨੇ ਕਿੰਨੇ ਪਲਾਟ ਆ, ਕਿੰਨੀਆਂ ਕਿੰਨੀਆਂ ਦੁਕਾਨਾਂ ਤੇ ਕਿੰਨੇ ਕਿੰਨੇ ਸ਼ਾਪਿੰਗ ਮਾਲਸ ਆ। ਜਦੋਂ ਉਹਨਾਂ ਦੀ ਆਪੋ ਧਾਪੀ ਇਸ ਪਾਸੇ ਪਈ ਹੋਈ ਆ, ਉਹਨਾਂ ਕੋਲ ਇਹ ਟਾਈਮ ਕਿੱਥੇ ਆ ਸੋਚਣ ਦਾ ਵੀ ਆਪਾਂ ਚੰਡੀਗੜ੍ਹ ਦੇ ਲੀ ਕਾਰਬੂਜ਼ੀਅਰ ਜਿਹਨੇ ਉਹਦਾ ਨਕਸ਼ਾ ਬਣਾਇਆ ਸੀ, ਉੱਦਾਂ ਦੀ ਕੋਈ ਡਿਵੈਲਪਮੈਂਟ ਦੀ ਕਾਢ ਕੱਢੀਏ ਤੇ ਉੱਦਾਂ ਦੇ ਸ਼ਹਿਰਾਂ ਨੂੰ ਵਿਕਸਿਤ ਕਰੀਏ, ਉੱਦਾਂ ਦੀਆਂ ਬਿਲਡਿੰਗਸ ਬਣਾਈਏ। ਚੰਡੀਗੜ੍ਹ 'ਚ ਦੇਖੋ, ਹਾਈ ਕੋਰਟ ਦੀ ਬਿਲਡਿੰਗ ਉਹਨਾਂ ਨੇ ਡਬਲ ਲੈਂਟਰ ਵਾਲੀ ਬਣਾਈ ਆ। ਲਗਭਗ ਚੰਡੀਗੜ੍ਹ ਦੇ ਵਿੱਚ ਸਾਰੀਆਂ ਬਿਲਡਿੰਗਾਂ ਡਬਲ ਲੈਂਟਰ ਵਾਲੀਆਂ, ਉਹਦੇ ਲੈਂਟਰ, ਥੱਲੜੇ ਲੈਂਟਰ ਤੇ ਉਤਲੇ ਲੈਂਟਰ ਦੇ ਵਿੱਚ ਗੈਪ ਆ। ਉਹਦੇ ਨਾਲ ਉਹ ਬਿਲਡਿੰਗ ਘੱਟ ਤਪਦੀ ਆ। ਜਦੋਂ ਉਸ ਬਿਲਡਿੰਗ ਦੇ ਵਿੱਚ ਜਿਹੜੀ ਆ ਉਹ ਗਰਮੀ ਘੱਟ ਹੋਊਗੀ ਤਾਂ ਏਸੀ ਦੀ ਕੰਜ਼ੰਪਸ਼ਨ ਘੱਟ ਹੋਣੀ ਹੈ, ਗਰਮੀ ਜ਼ਿਆਦਾ ਨਹੀਂ ਹੋਊਗੀ, ਘਬਰਾਹਟ ਜ਼ਿਆਦਾ ਨਹੀਂ ਪਊਗੀ। ਫਿਰ ਉਹ ਬਿਲਡਿੰਗ ਬਣੀਆਂ ਵੀ ਇਸ ਹਿਸਾਬ ਕਿਤਾਬ ਦੇ ਨਾਲ ਆ ਕਿ ਜਦੋਂ ਢਲਦਾ ਸੂਰਜ, ਸੂਰਜ ਦੇ ਹਿਸਾਬ ਕਿਤਾਬ ਦੇ ਨਾਲ, ਸੂਰਜ ਜਿੱਦਾਂ ਸਿੱਧਾ ਸੂਰਜ ਦੀ ਧੁੱਪ ਨਹੀਂ ਉਹਦੇ ਵੱਲ ਨੂੰ ਆਉਂਦੀ, ਘੁੰਮ ਕੇ ਜਦੋਂ ਜ਼ਿਆਦਾ ਸੂਰਜ ਦੀ ਹੀਟ ਤੇਜ਼ ਹੁੰਦੀ ਹੈ ਤੇ ਉਦੋਂ ਉਹਦੀ ਬੈਕ ਸਾਈਡ ਤੇ ਜਾ ਕੇ ਪੈਂਦਾ। ਹੋਰ ਵੀ ਉੱਥੇ ਐਨਰਜੀ ਸੇਵਿੰਗ ਵਾਲੀਆਂ ਕਈ ਬਿਲਡਿੰਗਸ ਹੈਗੀਆਂ ਜਿਨ੍ਹਾਂ ਦੇ ਉੱਤੇ ਘਾਹ ਲੱਗਾ ਹੁੰਦਾ ਬਿਲਡਿੰਗ ਦੇ ਉੱਤੇ, ਕਈ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਨਵੀਆਂ ਉਹਨਾਂ ਨੇ ਉੱਥੇ ਬਣਾਈਆਂ, ਕਈ ਜਗ੍ਹਾ ਦੇਖਣ ਨੂੰ ਮਿਲਦੀਆਂ। ਸੋ ਪ੍ਰੋਟੋਟਾਈਪ ਕਹਿ ਲਓ ਜਾਂ ਮਾਡਲ ਟਾਈਪ, ਉਹ ਮਤਲਬ ਵਰਕਿੰਗ ਮਾਡਲ ਆ, ਉਹ ਇੱਦਾਂ ਦੇ ਹੈਗੇ ਆ। ਸਾਡੇ ਵਣ ਵਿਭਾਗ ਦੀ ਬਿਲਡਿੰਗ ਬਹੁਤ ਵਧੀਆ ਬਣੀ ਹੋਈ ਆ ਉੱਥੇ, ਫੋਰੈਸਟ ਡਿਪਾਰਟਮੈਂਟ ਦੇ, ਉਹਦੇ ਅੰਦਰ ਇੱਕ ਫਾਊਂਟਨ ਜਿਹਾ ਟਾਈਪ ਲਾਇਆ ਹੋਇਆ, ਝਰਨਾ ਜਿਹਾ, ਜਿਹੜੀ ਐਨਰਜੀ ਜਿਹੜੀ ਹੈਗੀ ਆ ਉਹਦੀ ਸੇਵਿੰਗ ਕਰਦਾ, ਗਰਮੀ ਕੱਢਦਾ ਅੰਦਰੋਂ ਦੀ ਬਾਹਰ ਨੂੰ। ਸੋ ਇੱਦਾਂ ਦੀਆਂ ਬਿਲਡਿੰਗਾਂ ਪੰਜਾਬ ਦੇ ਬਾਕੀ ਜਗ੍ਹਾ 'ਚ ਸਾਨੂੰ ਦੇਖਣ ਨੂੰ ਹੀ ਨਹੀਂ ਮਿਲਦੀਆਂ, ਉਹ ਸਿਰਫ ਚੰਡੀਗੜ੍ਹ ਹੀ ਰਹਿ ਗਿਆ। ਬੜੀ ਹੈਰਾਨਗੀ ਹੁੰਦੀ ਯਾਰ ਇੱਦਾਂ ਦੀਆਂ ਗੱਲਾਂ ਦੇਖ ਕੇ ਵੀ ਕਿਉਂ ਸਾਡਾ ਵਿਭਾਗ ਜਿਹੜਾ ਹੈਗਾ ਉਹ ਬਿਜਲੀ ਵਿਭਾਗ ਤੇ ਬਿਲਡਿੰਗ ਵਿਭਾਗ, ਕਿਉਂਕਿ ਫਿਰ ਕੋਆਰਡੀਨੇਸ਼ਨ ਦੀ ਗੱਲ ਆ। ਪਹਿਲਾਂ ਤਾਂ ਘਰਾਂ ਦੇ ਨਕਸ਼ੇ ਜਿਹੜੇ ਆ ਉਹ ਇਸ ਤਰੀਕੇ ਦੇ ਬਣਾਏ ਜਾਣ ਕਿ ਜਿੱਥੇ ਅਸੀਂ ਇਹ ਦੇਖੀਏ ਕਿ ਐਨਰਜੀ ਦੀ ਘੱਟ ਤੋਂ ਘੱਟ ਜਿਹੜੀ ਵੇਸਟੇਜ ਹੋਵੇ, ਐਨਰਜੀ ਘੱਟ ਤੋਂ ਘੱਟ ਜਿਹੜੀ ਇਲੈਕਟ੍ਰਿਕ ਐਨਰਜੀ ਉਹ ਯੂਜ਼ ਕੀਤੀ ਜਾ ਸਕਦੀ ਹੋਵੇ। ਸੋਲਰ ਐਨਰਜੀ ਜਾਂ ਜਿਹੜੀ ਖੁੱਲ੍ਹੀ ਹਵਾ ਸਾਡੀ ਹੈਗੀ ਆ, ਹਵਾ ਦਾ ਜਿਹੜਾ ਫਲੋ ਆ ਜ਼ਿਆਦਾ ਵਧੀਆ ਹੋਵੇ।
ਹੈ ਵੀ ਇੱਦਾਂ ਹੀ, ਲੇਕਿਨ ਨਕਸ਼ੇ ਨੂੰ ਮੌਕੇ ਤੇ ਦੇਖਿਆ ਹੀ ਨਹੀਂ ਜਾਂਦਾ। ਬਸ ਫਾਈਲ ਦੇ ਵਿੱਚ ਪੈਸੇ ਰੱਖ ਕੇ ਜਿਹਨੇ ਵੀ ਦੇ ਦਿੱਤੇ ਤੇ ਕੰਮ ਓਕੇ ਆ। ਤੇ ਤੁਸੀਂ ਜੇਕਰ ਨਕਸ਼ਾ ਬਹੁਤ ਵਧੀਆ ਵੀ ਬਣਾਇਆ, ਈਕੋ ਫਰੈਂਡਲੀ ਵੀ ਬਣਾਇਆ, ਪਰ ਵਿੱਚ ਪੈਸੇ ਨਹੀਂ ਆਏ ਤੇ ਫਿਰ ਸਭ ਕੁਝ ਗੋਲ। ਫਿਰ 50 ਤਰੀਕੇ ਦੀਆਂ ਤੁਹਾਡੀਆਂ ਜਿਹੜੀਆਂ ਕਮੀਆਂ ਉਹ ਨਿਕਲ ਜਾਣਗੀਆਂ। ਸੋ ਇੱਥੇ ਲੀ ਕਾਰਬੂਜ਼ੀਅਰ ਵਰਗਾ ਜਿਹੜਾ ਜਨੂਨੀ ਆਰਕੀਟੈਕਟ ਹੈ ਨਹੀਂ, ਨਾ ਹੀ ਕੋਈ ਜਨੂਨੀ ਬਿਜਲੀ ਦਾ ਇੰਜੀਨੀਅਰ ਹੈ ਇੱਥੇ ਮੈਨੂੰ ਨਜ਼ਰ ਆ ਰਿਹਾ। ਨਹੀਂ ਤਾਂ ਇਦਾਂ ਦੇ ਫਾਲਟ ਤਾਂ ਉਹਨਾਂ ਨੇ ਉਦਾਂ ਹੀ ਫੂਕ ਮਾਰ ਕੇ ਹਿਲਾ ਦੇਣੇ ਸੀ, ਫਿਰ ਬਾਬਿਆਂ ਦੇ ਕੋਲੋਂ ਫੂਕਾਂ ਮਰਵਾਉਣ ਦੀ ਲੋੜ ਨਹੀਂ ਸੀ ਪੈਣੀ। ਧੰਨਵਾਦ।
ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ।